ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਵੀਡੀਓ ਬਣਾਉਣ ਲੱਗੇ ਸੀਗੇ ਵੀ ਜਿਹੜੀ ਕੱਲ੍ਹ ਦੀ ਆ ਜਿਹੜੀ ਉਹ ਵੱਡੀ ਖਬਰ ਆ ਵੀ ਅਕਾਲੀ ਦਲ ਦਾ ਜਿਹੜਾ ਸਾਬਕਾ ਮੰਤਰੀ ਬਿਕਰਮ ਸਿੰਘ ਮਜੀਠੀਆ ਗ੍ਰਿਫਤਾਰ ਕਰ ਲਿਆ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਸਾਰੀ ਗੱਲਬਾਤ ਕਰਦੇ ਆਂ ਵੀ ਕਿਹੜੇ ਮਾਮਲੇ ਦੇ ਵਿੱਚ ਉਹਨੂੰ ਗ੍ਰਿਫਤਾਰ ਕੀਤਾ ਗਿਆ ਵਾ ਤੇ ਬਈ ਕੀ ਇਹ ਮਾਮਲਾ ਸੀਗਾ। ਤੇ ਕਈ ਲੋਕ ਜਿਵੇਂ ਕਿ ਹੋਰ ਮਾਮਲੇ ਹੋਰ ਮਾਮਲੇ ਦੇ ਨਾਲ ਇਹਨੂੰ ਜੋੜ ਰਹੇ ਆ, ਤਾਂ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਸਾਰੀ ਗੱਲਬਾਤ ਕਰਦੇ ਆਂ। ਜਿਵੇਂ ਕਿ ਬਿਕਰਮ ਸਿੰਘ ਮਜੀਠੀਏ ਦਾ ਜਿਹੜਾ ਜਨਮ ਆ ਬਈ ਉੱਨੀ ਸੌ ਪਝੱਤਰ ਦੇ ਵਿੱਚ ਹੁੰਦਾ ਵਾ, ਤੇ ਜਿਹੜਾ ਇਹਦਾ ਪਿਤਾ ਸੀਗਾ ਉਹ ਵੀ ਮੰਤਰੀ ਰਿਹਾ ਵਾ, ਤੇ ਜਿਹੜਾ ਇਹਦਾ ਦਾਦਾ ਸੀਗਾ ਬਈ ਉਹ ਏਅਰ ਫੋਰਸ ਦੇ ਵਿੱਚ ਵਿੰਗ ਕਮਾਂਡਰ ਰਿਹਾ ਵਾ, ਤੇ ਜਿਹੜਾ ਇਹਦਾ ਪੜਦਾਦਾ ਸੀਗਾ ਉਹ ਉਹ ਵੀ ਪੰਜਾਬ ਗੌਰਮੈਂਟ ਦੇ ਵਿੱਚ ਰੈਵੀਨਿਊ ਮਿਨਿਸਟਰ ਰਿਹਾ ਵਾ। ਜਿਵੇਂ ਕਿ ਮਜੀਠੀਆ ਪਰਿਵਾਰ 'ਚ ਇਹਦਾ ਜਨਮ ਹੁੰਦਾ ਵਾ, ਤੇ ਜਿਹੜੀ ਇਹਦੀ ਭੈਣ ਆ ਹਰਸਿਮਰਤ ਕੌਰ ਬਾਦਲ, ਉਹ ਸੁਖਬੀਰ ਸਿੰਘ ਬਾਦਲ ਨੂੰ ਵਿਆਹੀ ਹੋਈ ਆ। ਤੇ ਜਿਵੇਂ ਰਾਜ ਘਰਾਣੇ ਅਤੇ ਸ਼ਾਹੀ ਪਰਿਵਾਰ ਆ ਇਹਨਾਂ ਦਾ। ਤੇ ਦੋ ਇਹ ਜਿਹੜਾ ਇਹ ਆਪਦੀ ਰਾਜਨੀਤਿਕ ਕਰੀਅਰ ਦੀ ਸ਼ੁਰੂਆਤ ਆ ਦੋ ਹਜ਼ਾਰ ਸੱਤ ਦੇ ਵਿੱਚ ਕਰਦਾ ਵਾ, ਤੇ ਮਜੀਠਾ ਹਲਕੇ ਤੋਂ ਐਮ ਐਲ ਏ ਬਣਦਾ ਵਾ, ਤੇ ਪਹਿਲੀ ਵਾਰ ਹੀ ਐਮ ਐਲ ਏ ਬਣਦੇ ਸਾਰ ਹੀ ਇਹਨੂੰ ਮੰਤਰੀ ਬਣਾਇਆ ਜਾਂਦਾ ਵਾ। ਤੇ ਦੂਜੀ ਵਾਰ ਆ ਜਿਹੜਾ ਐਮ ਐਲ ਏ ਬਣਦਾ ਵਾ ਦੋ ਹਜ਼ਾਰ ਬਾਰਾਂ ਦੇ ਵਿੱਚ ਮਜੀਠਾ ਹਲਕੇ ਤੋਂ, ਤੇ ਉਦੋਂ ਵੀ ਇਹਨੂੰ ਵੱਡਾ ਅਹੁਦਾ ਹੀ ਦਿੱਤਾ ਜਾਂਦਾ ਵਾ, ਰੈਵੀਨਿਊ ਮਿਨਿਸਟਰ ਬਣਾਇਆ ਜਾਂਦਾ ਵਾ। ਤੇ ਇਸ ਵਕਤ ਆ ਜਿਵੇਂ ਕਿ ਇਹਦੀ ਘਰ ਵਾਲੀ ਆ ਜਿਹੜੀ ਉਹ ਐਮ ਐਲ ਏ ਆ। ਤੇ ਅਸਲ 'ਚ ਇਹਦਾ ਨਾਮ ਆ ਜਿਵੇਂ ਕਦੋਂ ਜੁੜਦਾ ਵਾ ਵੀ ਦੋ ਹਜ਼ਾਰ ਤੇਰਾਂ ਦੇ ਵਿੱਚ ਇੱਕ ਜਿਵੇਂ ਕਿ ਜਗਦੀਸ਼ ਭੋਲਾ ਫੜਿਆ ਜਾਂਦਾ ਵਾ, ਵੀ ਉਦੋਂ ਇੱਕ ਪ ਪੰਜਾਬ ਪੁਲਿਸ ਨੇ ਆ ਵੀ ਵੱਡਾ ਜਿਹੜਾ ਡਰੱਗ ਦਾ ਕਾਰੋਬਾਰ ਬਈ ਉਹਨੂੰ ਫੜਿਆ ਸੀਗਾ। ਤਾਂ ਉਹਦੇ ਵਿੱਚ ਜਿਵੇਂ ਕਿ ਜਗਦੀਸ਼ ਭੋਲਾ ਵੀ ਫੜਿਆ ਗਿਆ ਸੀਗਾ ਤੇ ਇੱਕ ਜਿਵੇਂ ਹੋਰ ਬੰਦਾ ਵੀ ਫੜਿਆ ਗਿਆ ਸੀਗਾ। ਜਿਵੇਂ ਉਦੋਂ ਕਾਫੀ ਬੰਦੇ ਆ ਫੜੇ ਗਏ ਸੀਗੇ, ਤੇ ਉਹਨਾਂ ਦੇ ਵਿੱਚੋਂ ਜਿਵੇਂ ਕਿ ਜਗਦੀਸ਼ ਭੋਲਾ ਨੇ ਜਿਹੜਾ ਨਾਂ ਲਿਆ ਸੀਗਾ ਵੀ ਸਾ ਜਿਹੜਾ ਇਸ ਕਾਰੋਬਾਰ ਦੇ ਵਿੱਚ ਸ਼ਾਮਲ ਆ ਵੀ ਉਹ ਬਿਕਰਮ ਸਿੰਘ ਮਜੀਠੀਆ ਸੀਗਾ। ਤੇ ਉਦੋਂ ਵੀ ਜਿਵੇਂ ਕਾਫੀ ਰੌਲਾ ਦੋ ਹਜ਼ਾਰ ਤੇਰਾਂ ਦੇ ਵਿੱਚ ਪਿਆ ਸੀਗਾ ਵੀ ਇਹ 'ਤੇ ਕਾਰਵਾਈ ਕਰੋ, ਵੀ ਕਾਰਵਾਈ ਜਿਵੇਂ ਹੋਰ ਪਾਰਟੀਆਂ ਨੇ ਵੀ ਬਹੁਤ ਰੌਲਾ ਪਾਇਆ। ਤੇ ਚਲੋ ਵੀ ਉਹ ਜਾਂ ਆਪਾਂ ਕਹਿ ਸਕਦੇ ਹਾਂ ਵੀ ਜਾਂ ਇਹ ਇਹਨਾਂ ਦੀ ਅਕਾਲੀ ਸਰਕਾਰ ਸੀਗੀ ਤਾਂ ਕਰਕੇ ਵੀ ਬਿਕਰਮ ਸਿੰਘ ਮਜੀਠੀਆ 'ਤੇ ਕਾਰਵਾਈ ਨਹੀਂ ਹੋ ਪਾਈ, ਤੇ ਜਾਂ ਜਿਹੜੇ ਬੰਦੇ ਚਾਰ ਬੰਦੇ ਉਸ ਉਸ ਕੜੀ ਦੇ ਵਿੱਚੋਂ ਮਿਸਿੰਗ ਸੀਗੇ ਵੀ ਜਿਹੜੇ ਕਿ ਕੈਨੇਡਾ ਦੇ ਨਾਗਰਿਕ ਸੀਗੇ, ਵੀ ਉਹ ਪੁਲਿਸ ਦੇ ਸਾਹਮਣੇ ਨਹੀਂ ਪੇਸ਼ ਪੇਸ਼ ਹੋਏ ਕਰਕੇ, ਤੇ ਬਈ ਉਹ ਜਦੋਂ ਜਿੰਨਾ ਚਿਰ ਗ੍ਰਿਫਤਾਰ ਨਹੀਂ ਹੋਏ ਜਾਂ ਉਹਨਾਂ ਤੋਂ ਪੁੱਛ ਗਿੱਛ ਨਹੀਂ ਹੋਈ ਹੈਗੀ, ਤਾਂ ਕਰਕੇ।
ਜਿਵੇਂ ਮਜੀਠੀਆ ਦਾ ਨਾਂ ਇਹਦੇ ਇਹ ਕੇਸ ਦੇ ਵਿੱਚ ਆ ਜੁੜ ਨਹੀਂ ਪਾਇਆ ਹੈਗਾ। ਤੇ ਪਰ ਫਿਰ ਵੀ ਉਦੋਂ ਕਾਫੀ ਰੌਲਾ ਵਾ ਜਿਹੜਾ ਪਿਆ ਸੀਗਾ, ਦੂਜੀਆਂ ਪਾਰਟੀਆਂ ਨੇ ਬਹੁਤ ਰੌਲਾ ਪਾਇਆ ਸੀਗਾ ਵੀ ਇਸ ਇਸ ਕੇਸ ਦੇ ਵਿੱਚ ਆ ਮਜੀਠੀਆ ਤੋਂ ਪੁੱਛਗਿੱਛ ਹੋਣੀ ਚਾਹੀਦੀ ਆ ਤੇ ਜਾਂ ਇਸ ਕੇਸ ਦੇ ਵਿੱਚ ਆ ਜਿਹੜਾ ਮਜੀਠੀਆ ਸ਼ਾਮਲ ਆ। ਤੇ ਫਿਰ ਦੋ ਹਜ਼ਾਰ ਚੌਦਾਂ ਤੋਂ ਬਾਅਦ 'ਚ ਜਿਵੇਂ ਸਤਾਰਾਂ ਦੇ ਵਿੱਚ ਆ ਜਿਹੜੀ ਕਾਂਗਰਸ ਦੀ ਸਰਕਾਰ ਆ ਜਾਂਦੀ ਆ, ਤੇ ਉਦੋਂ ਉਦੋਂ ਵੀ ਬਹੁਤ ਰੌਲਾ ਪਿਆ ਤੇ ਪਰ ਉਦੋਂ ਵੀ ਕੁਛ ਨਹੀਂ ਹੋਇਆ ਹੈਗਾ ਤੇ ਮਜੀਠੀਆ ਤੇ ਨਾ ਕੋਈ ਕੇਸ ਦਰਜ ਹੋਇਆ ਤੇ ਨਾ ਕੋਈ ਪੁੱਛਗਿੱਛ ਹੋਈ ਆ। ਤੇ ਜਿਹੜਾ ਇੱਕ ਦੋ ਹਜ਼ਾਰ ਚੌਦਾਂ ਦੇ ਵਿੱਚ ਜਿਵੇਂ ਕਿ ਈਡੀ ਦਾ ਅਧਿਕਾਰੀ ਸੀਗਾ, ਡਾਇਰੈਕਟਰੇਟ ਸੀਗਾ ਨਿਰੰਜਨ ਸਿੰਘ, ਜਿਹੜਾ ਕਿ ਇਸ ਕੇਸ ਨੂੰ ਆ ਦੇਖ ਰਿਹਾ ਸੀਗਾ ਵੀ ਜਿਹੜਾ ਇਸ ਕੇਸ ਦੇ ਵਿੱਚ ਜਿਵੇਂ ਕਿ ਡਰੱਗ ਮਨੀ ਜਿਹੜਾ ਪੈਸਾ ਆਇਆ ਵੀ ਉਹਦੀ ਜਾਂਚ ਕਰ ਰਿਹਾ ਸੀਗਾ, ਤੇ ਉਹਦੇ ਤੇ ਵੀ ਕਾਫੀ ਆ ਜਿਵੇਂ ਦਬਾਅ ਪਾਇਆ ਗਿਆ ਤੇ ਉਹਦੀ ਆ ਜਿਵੇਂ ਬਦਲੀ ਕਰ ਕਰਤੀ। ਤਾਂ ਫਿਰ ਜਿਵੇਂ ਕਾਂਗਰਸ ਦੀ ਸਰਕਾਰ ਆਈ, ਉਦੋਂ ਵੀ ਕੁਛ ਨਹੀਂ ਹੋਇਆ ਹੈਗਾ। ਤੇ ਫਿਰ ਪਰ ਜਦੋਂ ਕੈਪਟਨ ਬਦਲ ਜਾਂਦਾ ਵਾ ਤੇ ਚਰਨਜੀਤ ਚੰਨੀ ਆ ਜਿਹੜਾ ਉਹ ਮੁੱਖ ਮੰਤਰੀ ਬਣ ਜਾਂਦਾ ਵਾ, ਤਾਂ ਦੋ ਹਜ਼ਾਰ ਇੱਕੀ ਇੱਕੀ ਦਸੰਬਰ ਦੇ ਵਿੱਚ ਬਿਕਰਮ ਮਜੀਠੀਆ ਤੇ ਆ ਜਿਹੜਾ ਉਹ ਪਰਚਾ ਦਰਜ ਹੁੰਦਾ ਵਾ ਐਨ ਡੀ ਪੀ ਐਸ ਦਾ। ਤੇ ਉਹ ਪਰਚਾ ਦਰਜ ਹੋਣ ਤੋਂ ਬਾਅਦ ਚੋਂ ਜਿਵੇਂ ਕਿ ਵੋਟਾਂ ਤੋਂ ਬਾਅਦ ਚ ਬਿਕਰਮ ਮਜੀਠੀਆ ਵਾ ਉਹ ਕੇਸ ਦੇ ਵਿੱਚ ਜਿਵੇਂ ਜੇਲ੍ਹ ਵੀ ਜਾਂਦਾ ਵਾ ਤੇ ਜਿਵੇਂ ਮਾਰਚ ਤੋਂ ਲੈ ਕੇ ਅਗਸਤ ਤੱਕ ਆ ਜੇਲ੍ਹ ਦੇ ਵਿੱਚ ਵੀ ਰਹਿੰਦਾ ਵਾ। ਤੇ ਪਰ ਉਸ ਟਾਈਮ ਦੇ ਜਿਹੜੇ ਡੀ ਜੀ ਪੀ ਸੀਗੇ ਵੀ ਇਹ ਕੇਸ ਨੂੰ ਜਿਹੜੇ ਦੇਖ ਰਹੇ ਸੀਗੇ ਵੀ ਉਹਨਾਂ ਨੂੰ ਜਿਵੇਂ ਕਿ ਆਪਦੀ ਨੌਕਰੀ ਤੋਂ ਵੀ ਲਾਤਾ ਸੀਗਾ ਤੇ ਬਾਕੀ ਉਹਨਾਂ ਨੂੰ ਜਿਵੇਂ ਹੁਣ ਤੱਕ ਉਹਨਾਂ ਨੂੰ ਪੈਨਸ਼ਨ ਪੈਨਸ਼ਨ ਵੀ ਨਹੀਂ ਮਿਲੀ ਹੈਗੀ, ਵੀ ਉਹ ਐਂ ਕਾਫੀ ਆ ਜਿਵੇਂ ਫਿਰ ਰਹੇ ਆ। ਵੀ ਇਹ ਇਹ ਸੀਗੀ ਇਸ ਕੇਸ ਦੀ ਆ ਜਿਹੜੀ ਬੈਕਗਰਾਉਂਡ। ਤੇ ਜਿਵੇਂ ਕਾਫੀ ਚਿਰ ਤੋਂ ਹੀ ਰੌਲਾ ਪੈਂਦਾ ਹੁੰਦਾ ਸੀਗਾ। ਤੇ ਉਦੋਂ ਜਿਹੜਾ ਦੋ ਹਜ਼ਾਰ ਤੇਰਾਂ ਦੇ ਵਿੱਚ ਕੇਸ ਹੋਇਆ ਸੀਗਾ ਵੀ ਉਹਦੇ ਵਿੱਚ ਕੀ ਸੀਗਾ ਬਈ ਜਿਵੇਂ ਕਿ ਜਿਹੜਾ ਚਿੱਟੇ ਦਾ ਕਾਰੋਬਾਰ ਜਿਵੇਂ ਕਿ ਦੋ ਹਜ਼ਾਰ ਦਸ ਗਿਆਰਾਂ ਦੇ ਵਿੱਚ ਆ ਜਿਵੇਂ ਪੰਜਾਬ ਦੇ ਵਿੱਚ ਜਿਹੜਾ ਚਿੱਟੇ ਦਾ ਨਸ਼ਾ ਆਉਣ ਲੱਗਿਆ ਵਾ, ਤੇ ਉਦੋਂ ਜਿਵੇਂ ਕਾਫੀ ਰੌਲਾ ਪਿਆ ਵੀ ਇਸ ਇਸ ਗੱਲ ਨੂੰ ਲੈ ਕੇ ਵੀ ਇਹ ਇਹਦੇ ਵਿੱਚ ਆ ਜਿਵੇਂ ਕਿ ਬਿਕਰਮ ਮਜੀਠੀਆ ਹੈਗਾ ਵਾ, ਪਰ ਉਹ ਜਿਵੇਂ ਕਿ ਇਹਦਾ ਕੋਈ ਨਾਂ ਸਾਹਮਣੇ ਆਇਆ ਨਹੀਂ ਸੀਗਾ, ਵੀ ਐਂ ਰੌਲਾ ਹੀ ਪੈ ਰਿਹਾ ਸੀਗਾ। ਤੇ ਫਿਰ ਹੁਣ ਜਿਵੇਂ ਦੋ ਹਜ਼ਾਰ ਬਾਈ ਦੇ ਵਿੱਚ ਆ ਜਿਵੇਂ ਅਕਾ ਝਾੜੂ ਦੀ ਸਰਕਾਰ ਬਣ ਜਾਂਦੀ ਆ ਆਮ ਆਦਮੀ, ਤੇ ਹੁਣ ਜਿਹੜਾ ਕੇਸ ਦਰਜ ਹੋਇਆ ਵਾ ਬਿਕਰਮ ਮਜੀਠੀਆ ਤੇ ਵੀ ਆਮਦਨ ਤੋਂ ਵੱਧ ਆ ਜਿਹੜੀ ਇਹਦੇ ਕੋਲੇ ਰੁਪਏ, ਅੱਜ ਆਮਦਨ ਤੋਂ ਵੱਧ ਜਿਵੇਂ ਕਿ ਰੁਪਏ ਇਹਦੇ ਇਹਦੇ ਕੋਲੇ ਨਿਕਲੇ ਆ ਜਾਂਚ ਦੇ ਵਿੱਚ, ਵੀ ਹੁਣ ਜਿਵੇਂ ਕਿ ਪੰਜ ਸੌ ਚਾਲੀ ਕਰੋੜ ਦਾ ਹੇਰ ਫੇਰ ਆ ਜਿਹੜਾ ਹੋ ਰਿਹਾ ਵਾ, ਵੀ ਪੰਜ ਸੌ ਚਾਲੀ ਕਰੋੜ ਆ ਜਿਹੜਾ ਕਿ ਆਮਦਨ ਨਾਲ ਆ ਵੀ ਮੇਲ ਨਹੀਂ ਖਾ ਰਿਹਾ। ਜਿਵੇਂ ਕਿ ਕੁਛ ਕੁ ਇਹਨਾਂ ਨੇ ਜਿਵੇਂ ਜਾਲੀ ਕੰਪਨੀਆਂ ਬਣਾ ਕੇ ਬਈ ਉਹਨਾਂ ਦੇ ਥਰੂ ਇਨਵੈਸਟ ਕੀਤਾ ਵੀ ਕੰਪਨੀਆਂ ਦੇ ਵਿੱਚ ਕੁਛ ਕੁ ਜਿਵੇਂ ਇਹਨਾਂ ਨੂੰ ਬਾਹਰੋਂ ਜਿਵੇਂ ਕਿ ਪੈਸਾ ਆਇਆ ਵਾ ਤੇ ਵੀ ਪੰਜ ਸੌ ਚਾਲੀ ਕਰੋੜ ਦਾ ਹੇਰ ਬਦਲ ਜਿਹੜਾ ਹੋ ਰਿਹਾ ਸੀਗਾ, ਤਾਂ ਉਹਨੂੰ ਲੈ ਕੇ ਜਿਵੇਂ ਜਾਂਚ ਹੋਈ ਤੇ ਵਿਜੀਲੈਂਸ ਨੇ ਆ ਵੀ ਪੱਚੀ ਤਰੀਕ ਨੂੰ ਇਹਨਾਂ ਦੇ ਘਰ ਆ ਜਿਹੜਾ ਉਹ ਛਾਪਾ ਮਾਰਿਆ ਤੇ ਤੀਹ ਜਾਣਿਆਂ ਨੇ ਇਹਨਾਂ ਦੇ ਘਰੇ ਜਿਵੇਂ ਛਾਪਾ ਮਾਰਿਆ। ਤੇ ਜਿਵੇਂ ਉਹ ਉਸ ਉਸ ਘਟਨਾਕ੍ਰਮ ਦੀ ਆ ਜਿਵੇਂ ਕਿ ਕਾਫੀ ਆ ਵੀਡੀਓ ਵੀ ਵਾਇਰਲ ਹੋ ਰਹੀ ਆ ਤੇ ਤੀਹ ਪੁਲਿਸ ਵਾਲਿਆਂ ਨੇ ਮਾਰਿਆ ਵਾ ਛਾਪਾ ਤੇ ਇਹਨਾਂ ਦੇ ਘਰੋਂ ਜਿਵੇਂ ਕਿ ਕਹਿ ਰਹੇ ਆ ਤੀਹ ਤੀਹ ਮੋਬਾਇਲ ਫੋਨ ਆ ਜਿਹੜੇ ਰਿਕਵਰ ਹੋਏ ਆ ਤੇ ਬਾਕੀ ਲੈਪਟਾਪ ਆ ਜਿਹੜੇ ਰਿਕਵਰ ਹੋਏ ਆ ਤੇ ਬਾਕੀ ਜਿਵੇਂ ਆਈਪੈਡ ਰਿਕਵਰ ਹੋਏ ਆ ਤੇ ਬਾਕੀ ਡਾਇਰੀਆਂ ਵਾ ਜਿਹੜੀਆਂ ਉਹ ਰਿਕਵਰ ਹੋਈਆਂ ਵਾ। ਤੇ ਜਿਵੇਂ ਜਦੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਵਾ, ਜਿਵੇਂ ਅੰਮ੍ਰਿਤਸਰ ਦੇ ਘਰ ਤੋਂ ਗ੍ਰਿਫਤਾਰ ਕੀਤਾ ਗਿਆ ਵਾ ਤੇ ਉਹਦੇ ਵਿੱਚ ਜਿਵੇਂ ਕਿ ਮਜੀਠੀਆ ਦੀ ਪੁਲਿਸ ਵਾਲਿਆਂ ਨਾਲ ਕਾਫੀ ਆ ਜਿਹੜੀ ਕਿਹਾ ਸੁਣੀ ਵੀ ਹੋਈ ਆ। ਤੇ ਬਾਕੀ ਇਹਨਾਂ ਦੇ ਚੰਡੀਗੜ੍ਹ ਦੇ ਘਰ ਦੇ ਉੱਤੇ ਵੀ ਜਿਵੇਂ ਕਿ ਛਾਪਾ ਮਾਰਿਆ ਗਿਆ ਵਾ ਤੇ ਉੱਥੇ ਇਹਨਾਂ ਦਾ ਆਰੋਪ ਸੀਗਾ ਵੀ ਇਹਨਾਂ ਦੀ ਜਿਵੇਂ ਕਿ ਇਹਦੀ ਘਰ ਵਾਲੀ ਦੀ ਅੱਸੀ ਸਾਲਾਂ ਮਾਤਾ ਇੱਕ ਇਕੱਲੀ ਘਰੇ ਸੀਗੀ। ਤੇ ਚਲੋ ਜਿਵੇਂ ਕਿ ਮਜੀਠੀਆ ਕਾਫੀ ਚਿਰ ਦਾ ਜਿਵੇਂ ਕਿ ਮੁੱਛਾਂ ਨੂੰ ਤਾ ਵੀ ਦੇ ਰਿਹਾ ਸੀਗਾ ਵੀ ਮੈਂ ਭਗਵੰਤ ਮਾਨ ਆ ਤੈਨੂੰ ਦੇਖ ਲੂੰ, ਜੇ ਤੇਰੇ 'ਚ ਹਿੰਮਤ ਆ ਤਾਂ ਕਰ ਕਾਰਵਾਈ। ਤੇ ਹੁਣ ਉਹਨਾਂ ਨੇ ਕਾਰਵਾਈ ਵੀ ਕੀਤੀ ਆ, ਜਿਵੇਂ ਕਿ ਪੰਜ ਸੌ ਚਾਲੀ ਕਰੋੜ ਦਾ ਜਿਹੜਾ ਹੇਰ ਬਦਲ ਸਾਹਮਣੇ ਆ ਰਿਹਾ ਵਾ। ਤੇ ਬਾਕੀ ਭਗਵੰਤ ਮਾਨ ਨੇ ਵੀ ਆਈਂ ਕਿਹਾ ਵਾ ਵੀ ਅਸੀਂ ਕਿਸੇ ਨੂੰ ਵੀ ਬਖਸ਼ਾਂਗੇ ਨਹੀਂ ਹੈਗਾ, ਚਾਹੇ ਉਹ ਜਿੱਡਾ ਮਰਜ਼ੀ ਆ ਵੱਡਾ ਬੰਦਾ ਹੋਵੇ। ਤੇ ਬਾਕੀ ਇਹਦੀ ਸਪੋਰਟ ਦੇ ਵਿੱਚ ਕਾਫੀ ਬੰਦਿਆਂ ਨੇ ਬਿਕਰਮ ਸਿੰਘ ਮਜੀਠੀਆ ਦੀ ਸਪੋਰਟ ਦੇ ਵਿੱਚ ਵੀ ਇਹਨਾਂ ਨੇ ਸਰਕਾਰ ਨੂੰ ਘੇਰਿਆ ਵਾ, ਜਿਵੇਂ ਕਿ ਕਾਂਗਰਸ ਦੇ ਲੀਡਰ ਹੋ ਗਏ। ਤੇ ਪਰ ਝਾੜੂ ਵਾਲਿਆਂ ਨੇ ਇਹ ਕਿਹਾ ਵਾ ਵੀ ਪਹਿਲਾਂ ਤਾਂ ਤੁਸੀਂ ਕਹਿੰਦੇ ਸੀਗੇ ਵੀ ਤੁਸੀਂ ਵੱਡੇ ਮਗਰਮੱਛਾਂ ਨੂੰ ਹੱਥ ਨਹੀਂ ਪਾਉਂਦੇ ਹੈਗੇ, ਤੇ ਜਦੋਂ ਅਸੀਂ ਵੱਡੇ ਮਗਰਮੱਛਾਂ ਨੂੰ ਹੱਥ ਪਾ ਲਿਆ ਤੇ ਹੁਣ ਤੁਸੀਂ ਕਹਿੰਦੇ ਆ ਵੀ ਉਹਨਾਂ ਨੂੰ ਹੱਥ ਕਿਉਂ ਪਾਇਆ ਵੱਡੇ ਮਗਰਮੱਛਾਂ ਨੂੰ। ਤੇ ਬਾਕੀ ਚਲੋ ਇਹ ਤਾਂ ਹੁਣ ਰੱਬ ਹੀ ਜਾਣਦਾ ਵਾ ਵੀ ਬਿਕਰਮ ਸਿੰਘ ਮਜੀਠੀਆ ਵੀ ਨਸ਼ੇ ਦੇ ਕਾਰੋਬਾਰ ਦੇ ਵਿੱਚ ਸੀਗਾ ਕਿ ਨਹੀਂ ਸੀਗਾ, ਵੀ ਉਹ ਤਾਂ ਹੁਣ ਰੱਬ ਹੀ ਜਾਣਦਾ ਵਾ। ਪਰ ਇਹ ਦੇਖ ਲਓ ਵੀ ਦੋ ਹਜ਼ਾਰ ਤੇਰਾਂ ਚੌਦਾਂ ਦੇ ਵਿੱਚ ਬਈ ਇਹ ਕੇਸ ਆ ਸ਼ੁਰੂ ਹੋਇਆ ਸੀਗਾ ਤੇ ਉਹਦੇ ਵਿੱਚ ਉਦੋਂ ਜਿਵੇਂ ਦੋ ਹਜ਼ਾਰ ਤੇਰਾਂ ਦੇ ਵਿੱਚ ਜਗਦੀਸ਼ ਭੋਲਾ ਜਿਹੜਾ ਉਹ ਫੜਿਆ ਵੀ ਗਿਆ ਸੀਗਾ ਤੇ ਹੁਣ ਦੇਖ ਲਓ ਉਹ ਦੋ ਹਜ਼ਾਰ ਪੱਚੀ ਦੇ ਵਿੱਚ ਜ਼ਮਾਨਤ ਤੇ ਬਾਹਰ ਵੀ ਆਇਆ ਵਾ। ਤੇ ਜੇ ਕਿਤੇ ਉਦੋਂ ਬਿਕਰਮ ਮਜੀਠੀਆ ਜਾਂਚ ਦੇ ਵਿੱਚ ਆ ਜਿਹੜਾ ਸਹਿਯੋਗ ਵੀ ਦਿੰਦਾ ਤੇ ਜੇ ਇਹ ਆਰੋਪੀ ਹੁੰਦਾ ਵੀ ਤਾਂ ਉਹ ਕੇਸ ਦੇ ਵਿੱਚ ਵੀ ਇਹਨੂੰ ਹੁਣ ਨੂੰ ਦੇਖ ਲਓ ਜਾਂ ਤਾਂ ਇਹ ਬਰੀ ਹੋ ਗਿਆ ਹੁੰਦਾ ਦੋ ਹਜ਼ਾਰ ਪੱਚੀ ਦੇ ਵਿੱਚ ਤੇ ਜਾਂ ਇਹਨੂੰ ਕੋਈ ਜ਼ਮਾਨਤ ਤੇ ਬਾਹਰ ਆਇਆ ਹੁੰਦਾ। ਤੇ ਬਾਕੀ ਚਲੋ ਹੁਣ ਦੋ ਹਜ਼ਾਰ ਪੱਚੀ ਦੇ ਵਿੱਚ ਜਿਵੇਂ ਕਈ ਬੰਦੇ ਕਹਿ ਰਹੇ ਆ ਵੀ ਇਹ ਨਸ਼ੇ ਦੇ ਕੇਸ ਕੇਸ ਦੇ ਵਿੱਚ ਆ ਵੀ ਅੰਦਰ ਗਿਆ ਵਾ, ਵੀ ਉਹਦੇ ਵਿੱਚ ਨਹੀਂ ਅੰਦਰ ਗਿਆ, ਵੀ ਉਹ ਤਾਂ ਅਲੱਗ ਜਿਵੇਂ ਕਿ ਇਹਨੂੰ ਸੁਪਰੀਮ ਕੋਰਟ ਤੋਂ ਆ ਜਿਹੜੀ ਸਟੇ ਮਿਲੀ ਹੋਈ ਆ ਨਸ਼ੇ ਦੇ ਕੇਸ ਦੇ ਵਿੱਚ। ਵੀ ਹੁਣ ਜਿਹੜਾ ਕੇਸ ਹੋਇਆ ਵਾ ਵੀ ਉਹ ਆਮਦਨ ਤੋਂ ਵੱਧ ਆ ਜਿਹੜੀ ਇਹਦੇ ਕੋਲੇ ਪੈਸਾ ਪੰਜ ਸੌ ਚਾਲੀ ਕਰੋੜ, ਵੀ ਉਹਦੇ ਮਾਮਲੇ ਦੇ ਵਿੱਚ ਆ ਜਿਹੜਾ ਇਹਨੂੰ ਗ੍ਰਿਫਤਾਰ ਕੀਤਾ ਗਿਆ ਵਾ। ਤੇ ਬਾਕੀ ਜਿਵੇਂ ਕਿ ਇਹਦੇ ਸਮਰਥਕਾਂ ਨੇ ਵੱਖ-ਵੱਖ ਥਾਂ ਤੇ ਧਰਨਾ ਲਾਉਣ ਦੀ ਕੋਸ਼ਿਸ਼ ਵੀ ਕੀਤੀ ਤੇ ਜਿੱਥੋਂ ਇਹ ਗ੍ਰਿਫਤਾਰ ਕੀਤਾ ਸੀਗਾ, ਤੇ ਪਰ ਪੁਲਿਸ ਨੇ ਆ ਉੱਥੇ ਉਹਨਾਂ ਨੂੰ ਧਰਨਾ ਲਾਉਣ ਨਹੀਂ ਦਿੱਤਾ ਹੈਗਾ, ਤੇ ਜਿੱਥੇ ਵੀ ਉਹ ਧਰਨਾ ਲਾਉਂਦੇ ਸੀਗੇ ਵੀ ਉਹਨਾਂ ਨੂੰ ਆ ਜਿਵੇਂ ਕਿ ਗ੍ਰਿਫਤਾਰ ਕਰ ਲੈਂਦੇ ਸੀਗੇ। ਤੇ ਬਾਕੀ ਤੁਸੀਂ ਆਪ ਹੀ ਦੇਖ ਲਓ ਵੀ ਜਿੰਨਾ ਚਿਰ ਅਕਾਲੀ ਦਲ ਦੇ ਵਿੱਚ ਬਾਦਲ ਰਿਹਾ ਵਾ ਵੀ ਉਨਾ ਚਿਰ ਅਕਾਲੀ ਦਲ ਦੀ ਪੂਰੀ ਚੜ੍ਹਾਈ ਹੁੰਦੀ ਸੀਗੀ। ਮੈਨੂੰ ਅੱਜ ਵੀ ਯਾਦ ਆ ਵੀ ਪੰਜਵੀਂ ਛੇਵੀਂ ਦੀ ਗੱਲ ਹੋਊਗੀ ਜਿਵੇਂ, ਉਦੋਂ ਦਾ ਚੱਲ ਆਪਾਂ ਨੂੰ ਇੰਨਾ ਨਹੀਂ ਪਤਾ ਹੁੰਦਾ ਵੋਟਾਂ ਬਾਰੇ, ਵੀ ਆਈਂ ਕਲਾਸ ਦੇ ਵਿੱਚ ਪੁੱਛਣ ਲੱਗ ਗਏ ਵੀ ਤੁਸੀਂ ਕਾਂਗਰਸ ਨੂੰ ਸਪੋਰਟ ਕਰਦੇ ਆ ਕਿ ਅਕਾਲੀ ਦਲ ਨੂੰ, ਵੀ ਉਹ 'ਚੋਂ ਨੱਬੇ ਪਰਸੈਂਟ ਜਿਵੇਂ ਕਿ ਸਾਡੀ ਕਲਾਸ ਦੇ ਵਿੱਚ ਜਵਾਕਾਂ ਨੇ ਆਈਂ ਕਿਹਾ ਸੀਗਾ ਵੀ ਅਸੀਂ ਅਕਾਲੀ ਦਲ ਨੂੰ ਆ ਜਿਹੜੀ ਵੋਟ ਪਾਉਂਦੇ ਆ। ਤੇ ਅੱਜ ਤੁਸੀਂ ਦੇਖ ਲਓ ਵੀ ਅਕਾਲੀ ਦਲ ਨੂੰ ਕੋਈ ਵੀ ਬੰਦਾ ਵੋਟ ਪਾ ਕੇ ਆ ਜਿਹੜਾ ਉਹ ਰਾਜੀ ਨਹੀਂ ਹੈਗਾ। ਵੀ ਹੁਣ ਆ ਪਿਛਲੇ ਦਿਨੀ ਜਲਾ ਲੁਧਿਆਣਾ ਇਲੈਕਸ਼ਨਾਂ ਦਾ ਜਿਹੜਾ ਰਿਜ਼ਲਟ ਆਇਆ ਵਾ ਤੇ ਲਗਭਗ ਜਿਵੇਂ ਕਿ ਅਕਾਲੀ ਦਲ ਦੀ ਆ ਜਿਹੜੀ ਉਹ ਜ਼ਮਾਨਤ ਹੀ ਜ਼ਬਤ ਹੋ ਗਈ। ਤੇ ਬਾਹਲਾ ਤਾਂ ਐਂ ਕਹਿੰਦੇ ਆ ਵੀ ਬਾਦਲ ਬਾਦਲ ਤੇ ਸੁਖ- ਬਾਦਲ ਤਾਂ ਠੀਕ ਸੀਗਾ, ਵੀ ਜਦੋਂ ਇਹਨਾਂ ਦੇ ਨਾਲ ਬਿਕਰਮ ਮਜੀਠੀਆ ਰਲਿਆ ਬਈ ਉਦੋਂ ਹੀ ਅਕਾਲੀ ਦਲ ਦਾ ਜਿਹੜਾ ਉਹ ਬਈ ਬਾਹਲਾ ਭੱਠਾ ਬੈਠਾ ਵਾ ਲੋਕਾਂ ਦੇ ਵਿੱਚ, ਬਈ ਲੋਕਾਂ ਦੇ ਮੂੰਹੋਂ ਉਦੋਂ ਹੀ ਰਹੇ ਲਏ ਆ ਅਕਾਲੀ ਦਲ। ਬਈ ਚਲੋ ਜਦੋਂ ਬਾਦਲ ਹੁੰਦਾ ਸੀਗਾ ਉਦੋਂ ਇਹਨਾਂ ਦੇ ਤੁਸੀਂ ਲੀਡਰ ਵੀ ਦੇਖ ਲਓ ਅਕਾਲੀ ਦਲ ਦੇ ਵਿੱਚ, ਕੋਈ ਚਾਰ ਵਾਰੀ ਐਮ ਐਲ ਏ ਬਣਿਆ ਹੋਇਆ, ਕੋਈ ਪੰਜ ਵਾਰੀ ਐਮ ਐਲ ਏ ਬਣਿਆ ਹੋਇਆ, ਤੇ ਬਾਕੀ ਜਥੇਦਾਰ ਸਾਹਿਬ ਕਹਿੰਦੇ ਹੁੰਦੇ ਸੀਗੇ। ਤੇ ਪਰ ਅੱਜ ਦੇਖ ਲਓ ਤੁਸੀਂ ਅਕਾਲੀ ਦਲ ਦੇ ਵਿੱਚ ਕਿੰਨੇ ਕੁ ਉਹ ਐਮ ਐਲ ਏ ਆ ਵੀ ਜਿਹੜੇ ਅੱਜ ਚਾਰ ਵਾਰੀ ਐਮ ਐਲ ਏ ਬਣਿਆ, ਕੋਈ ਪੰਜ ਵਾਰੀ, ਮਸਾਂ ਇੱਕ ਦੋ ਹੋਣੇ ਆ ਮਸਾਂ। ਤੇ ਜਿਹੜੇ ਇੱਕ ਦੋ ਹੈਗੇ ਵੀ ਆ ਉਹ ਵੀ ਹੁਣ ਇਹਨਾਂ ਦੇ ਨਾਲ ਨਹੀਂ ਹੈਗੇ। ਵੀ ਇਹਨਾਂ ਨੇ ਦੇਖ ਲਓ ਜਿਵੇਂ ਹੁਣ ਬਾਬੇ ਨਾਨਕ ਵਾਲੀ ਤੱਕੜੀ ਸੀਗੀ, ਪਰ ਆਪਾਂ ਸਾਰੇ ਬੰਦੇ ਨਹੀਂ ਕਹਿੰਦੇ ਹੈਗੇ ਅਕਾਲੀ ਦਲ ਦੇ ਵਿੱਚ, ਪਰ ਜਦੋਂ ਇਹਨਾਂ ਦਾ ਰਾਜ ਰਿਹਾ ਵਾ ਵੀ ਬਾਹਲੇ ਬੰਦੇ ਜਿਵੇਂ ਕਿ ਧਰਮ ਦਾ ਸਹਾਰਾ ਲੈ ਕੇ ਜਿਵੇਂ ਗਲਤ ਕੰਮ ਕਰਦੇ ਰਹੇ, ਤੇ ਤਾਂ ਹੀ ਜਿਵੇਂ ਲੋਕਾਂ ਦੇ ਮੂੰਹੋਂ ਆ ਅਕਾਲੀ ਦਲ ਲਿਆ ਵਾ। ਤੇ ਬਾਕੀ ਹੁਣ ਜਿਵੇਂ ਕੋਰਟ ਦੇ ਵਿੱਚ ਵਿਜੀਲੈਂਸ ਦੀ ਟੀਮ ਨੇ ਬਿਕਰਮ ਸਿੰਘ ਮਜੀਠੀਆ ਨੂੰ ਪੇਸ਼ ਕੀਤਾ ਵਾ, ਤੇ ਉੱਥੋਂ ਜਿਵੇਂ ਕਿ ਇਹਨਾਂ ਨੂੰ ਸੱਤ ਦਿਨਾਂ ਦੀ ਜਿਹੜੀ ਸੱਤ ਦਿਨਾਂ ਦਾ ਰਿਮਾਂਡ ਮਿਲ ਗਿਆ, ਤੇ ਹੁਣ ਦੁਬਾਰੇ ਜਿਵੇਂ ਕਿ ਪੁਲਿਸ ਦੋ ਤਰੀਕ ਨੂੰ ਆ ਪੇਸ਼ ਕਰੂਗੀ। ਤੇ ਇਹਦਾ ਹੁਣ ਟਾਈਮ ਹੀ ਦੱਸੂਗਾ ਬਈ ਕਿ ਕੌਣ ਵੀ ਬਿਕਰਮ ਮਜੀਠੀਆ ਸਹੀ ਸੀਗਾ ਕਿ ਪੁਲਿਸ ਸਹੀ ਸੀਗੀ, ਵੀ ਇਹ ਤਾਂ ਹੁਣ ਕੋਰਟ ਦੇ ਵਿੱਚ ਹੀ ਆ ਜਿਹੜਾ ਫੈਸਲਾ ਹੋਊਗਾ। ਤੇ ਪਰ ਬਿਕਰਮ ਮਜੀਠੀਆ ਕਹਿ ਰਿਹਾ ਵਾ ਵੀ ਇਹ ਜਿਹੜੀ ਕਾਰਵਾਈ ਆ ਵੀ ਇਹ ਮੇਰੇ ਤੇ ਤਾਂ ਕੀਤੀ ਗਈ ਆ ਵੀ ਮੈਂ ਭਗਵੰਤ ਮਾਨ ਦੀ ਆ ਜਿਹੜੀ ਪੋਲ ਖੋਲਦਾ ਸੀਗਾ। ਤੇ ਪਰ ਭਗਵੰਤ ਮਾਨ ਹੁਣਾਂ ਨੇ ਕਿਹਾ ਵਾ ਵੀ ਐਂ ਤਾਂ ਸਾਡੇ ਵਿਰੁੱਧ ਹੋਰ ਬਹੁਤ ਬੰਦੇ ਬੋਲਦੇ ਆ, ਵੀ ਪਰ ਅਸੀਂ ਇਹਨਾਂ ਨੂੰ ਤਾਂ ਉਹੀ ਬੰਦਿਆਂ ਨੂੰ ਚੱਕਦੇ ਆ ਜਿਨ੍ਹਾਂ ਦਾ ਕਸੂਰ ਹੈਗਾ ਵਾ ਜਾਂ ਜਿਨ੍ਹਾਂ ਦਾ ਹੱਥ ਆ ਵਿੱਚ। ਤੇ ਬਾਕੀ ਜਿਵੇਂ ਕਿ ਹਰਸਿਮਰਤ ਕੌਰ ਬਾਦਲ ਨੇ ਐਂ ਵੀ ਕਿਹਾ ਵਾ ਵੀ ਉੱਨੀ ਸੌ ਪਝੱਤਰ ਨੂੰ ਜਿਵੇਂ ਕਿ ਇਸ ਦਿਨ ਐਮਰਜੈਂਸੀ ਲਾਈ ਗਈ ਸੀਗੀ ਦੇਸ਼ ਦੇ ਵਿੱਚ, ਤੇ ਅੱਜ ਉਹੀ ਆ ਜਿਵੇਂ ਕਿ ਭਗਵੰਤ ਮਾਨ ਨੇ ਕਰਤਾ ਬਈ ਜਿਹੜੇ ਕਿ ਵਿਰੋਧੀ ਪਾਰਟੀਆਂ ਦੇ ਲੀਡਰ ਆ ਬਈ ਉਹਨਾਂ ਨੂੰ ਘਰੋਂ ਪੁਲਿਸ ਨੇ ਆ ਜਿਹੜਾ ਚੱਕ ਲਿਆ। ਤੇ ਬਾਕੀ ਇਹ ਤਾਂ ਹੁਣ ਦੇਖੋ ਸਮਾਂ ਹੀ ਦੱਸੂਗਾ। ਤੇ ਜੇ ਆਪਣੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ ਤੇ ਚੈਨਲ ਸਬਸਕ੍ਰਾਈਬ ਕਰ ਦਿਓ। ਧੰਨਵਾਦ।